ਮਰਜ਼ੀ ਕਰਾਂ, ਨਾ ਤੇਰੀ ਗਾਂ ਪਿੱਛੇ ਨੂੰ ਹਟੇ, ਨਾ ਤੇਰੀ ਗਾਂ ਇੱਧਰ ਨੂੰ ਜਾਵੇ, ਨਾ ਤੇਰੀ ਗਾਂ ਇੱਧਰ ਨੂੰ ਜਾਵੇ ਤੇ ਨਾ ਇੱਧਰ ਨੂੰ ਜਾਵੇ।
ਹਾਂ ਹਾਂ ਹਾਂ।
ਨਾ ਮੰਨੇਗਾ?
ਤੂੰ ਹੀ ਵਿਹਲਾ, ਮੈਂ ਖਾ ਕੇ ਤੁਰਿਆ ਫਿਰਦਾ, ਕੁਛ ਖਾ ਕੇ ਬੋਲੀ।
ਉਹ ਦੀ ਗੱਲ ਆ, ਹੁਣ ਨਿਕਲੇ ਪਸ਼ੂ ਕਿਸੇ ਨੂੰ ਨਿਕਲਦਾ ਤਾਂ।
ਆਪਣੇ ਕੋਲੇ ਪੱਕਾ ਹੱਲ ਹੈਗਾ।
ਉਹ ਕਿਵੇਂ ਆ ਲੱਖੇ, ਕੀ ਹਾਲ ਚਾਲ?
ਅੱਜ ਹੋਰ ਦੱਸ ਵੀਰੇ, ਕੀ ਹਾਲ ਚਾਲ ਆ? ਤੂੰ ਠੀਕ ਹੈ?
ਉਹ ਬਾਹਲੇ ਦਿਨਾਂ ਬਾਅਦ ਗੇੜਾ ਮਾਰਿਆ ਖੇਤ ਹੈ, ਕਿੱਥੇ ਰਹਿਣਾ ਹੈਗਾ?
ਉਹ ਗੇੜਾ ਨਾ ਯਾਰ, ਮੇਰਾ ਮਿੱਤਰ ਪਿਆਰ ਉਹਦਾ ਫਾਰਮ ਪਾਉਂਦੇ ਸੀਗੇ, ਉਹਦਾ ਕੰਮ ਧੰਦਾ ਨਿਬੇੜ ਕੇ ਬਸ ਹਜੇ ਹੁਣੀ ਵਿਹਲੇ ਹੋਇਆਂਗੇ, ਤੇ ਤਾਂ ਕਰਕੇ ਵਾ ਖੇਤ ਖੂਤ ਗੇੜਾ ਵੱਜਾ ਨਹੀਂ ਮੁੜ ਕੇ।
ਅੱਛਾ। ਹਾਂ। ਅੱਛਾ, ਵਧੀਆ।
ਹੋਰ ਤੂੰ ਦੱਸ ਕਿਵੇਂ?
ਮੈਂ ਇੱਥੇ ਆਉਣਾ ਹੁੰਦਾ ਯਾਰ ਖੇਤ, ਮੈਂ ਕਿਤੇ ਗਿਆ ਗੁਆ ਹੋਊਗਾ।
ਉਹ ਗੱਲ ਕੀ ਯਾਰ, ਫਾਰਮ ਬਾਕੀ ਦਾ ਕੰਮ ਨਿਬੜ ਗਿਆ ਸਾਰਾ, ਇੱਕ ਗੱਲ ਮੇਨ ਰਹਿ ਗਈ ਉਹਦੀ।
ਹਾਂ, ਕੀ ਹੋ ਗਿਆ?
ਉਹ ਮੰਨ ਲਾ ਯਾਰ, ਹੁਣ ਉਹਨੇ ਪਾਇਆ ਗਾਵਾਂ ਦਾ ਵਧੀਆ ਫਾਰਮ ਪਾਇਆ ਵੱਡਾ।
ਅੱਛਾ, ਵੱਡਾ ਪਿਆ ਹੁਣ ਆਪਾਂ ਫਾਰਮ ਚੱਲਦੇ ਵਾਲੇ ਐ।
ਹਾਂ, ਉਹ ਹੁਣ ਕੀ ਹੈ, ਮੰਨ ਕੇ ਚੱਲ ਇੱਕ ਤਾਂ ਗਾਂ ਹੁਣ 40 ਕਿਲੋ ਦੁੱਧ ਵਾਲੀ ਹੈ, ਇੱਕ ਉਹ ਚ 20 ਵਾਲੀ ਹੈ, ਇੱਕ 50 ਵਾਲੀ ਮੰਨ ਲਓ ਐਸਟੀਮੇਟ ਹੈ, ਇੱਕ ਡਰਾਈ ਫੀਡ ਵਾਲੀ ਹੈਗੀ।
ਅੱਛਾ। ਅੱਛਾ, ਠੀਕ, ਡਰਾਈ ਵਾਲੀ ਆ।
ਉਹ ਜਦੋਂ ਫੀਡ ਪਾਉਂਦੇ ਹੈਗੇ, ਉਹ ਸਾਰੀਆਂ ਇੱਕ ਦੂਜੀ ਰਲ ਕੇ ਫੀਡ ਖਾਂਦੀਆਂ।
ਅੱਛਾ।
ਉਹ ਹੁਣ ਇਹ ਨਹੀਂ ਹੈ ਵੀ ਮਤਲਬ ਵੀ ਆਹ ਆਪਦੀ ਫੀਡ ਖਾਵੇ, ਆਹ ਆਪਦੀ ਫੀਡ ਖਾਵੇ।
ਉਹ ਆ। ਅੱਛਾ।
ਜੇ ਤਾਂ ਉਹ ਰੱਸੇ ਬੰਨ ਕੇ, ਮਤਲਬ ਬੰਨ ਕੇ ਨਾ ਖੁੱਲੀ ਛੱਡ ਗੈਪ ਵੱਧ ਪਾਉਂਦੇ ਹੈਗੇ, ਫੇਰ ਥਾਂ ਵੱਧ ਚਾਹੀਦਾ ਉਹਨਾਂ ਨੂੰ, ਥਾਂ ਵੀ ਘੱਟ ਰੱਖਣਾ ਆਪਾਂ।
ਹਾਂ ਹਾਂ, ਬਾਹਰ ਚਾਹੀਦਾ ਹੈ। ਹਾਂ, ਮਹਿੰਗਾਈ ਮਹਿੰਗਾਈ ਦਾ ਟਾਈਮ ਹੈਗਾ।
ਹਾਂ, ਜੇ ਥਾਂ ਘੱਟ ਕਰਦੇ ਹੈਗੇ, ਉਹ ਦੂਜੀ ਗਾਂ ਦੂਜੀ ਦੀ ਫੀਡ ਖਾਂਦੀ ਆ।
ਹਾਂ। ਅੱਛਾ।
ਉਹ ਪਹਿਲਾਂ ਸਕੰਜੇ ਜੇ ਬਣਾਏ ਸੀ ਇੱਕ ਦੋ ਹੀ ਸਿੰਪਲ ਜੇ, ਉਹ ਗਲ ਕੱਢ ਕੇ ਇਧਰੋਂ ਕੱਢ ਕੇ ਦੂਜੇ 'ਚ ਵਗ ਜਾਂਦੀਆਂ, ਉਧਰੋਂ ਕੱਢ ਕੇ ਦੂਜੇ 'ਚ ਵਗ ਜਾਂਦੀਆਂ।
ਅੱਛਾ, ਠੀਕ। ਹਾਂ, ਉਹ ਬੰਨ ਵੀ ਨਹੀਂ ਸਕਦੇ ਨਾ, ਰੌਲਾ ਬੰਨਣ ਦਾ ਵੀ ਪੰਗਾ ਪੈ ਜਾਂਦਾ ਹੈ।
ਐ ਪੰਗਾ ਬੰਨ ਵੀ ਐ ਪੰਗਾ ਪਿਆ ਬਹੁਤ ਯਾਰ ਹੁਣ ਉਹਦਾ।
ਉਹਦਾ ਜੁਗਾੜ ਤੈਨੂੰ ਲੱਭ ਦਿੰਦਾ ਮੈਂ, ਜੇ ਮੰਨੇਗਾ ਗੱਲ।
ਕਿਵੇਂ? ਮੰਨ ਤਾਂ ਲਊ, ਇਸ ਤਾਂ ਭਾਲਦੇ ਫਿਰਦੇ ਆ।
ਜੇ ਮੈਂ ਤੇਰੀ ਗਾਂ ਉੱਥੇ ਹੀ ਖੜਾ ਦਾਂ, ਨਾ ਇੱਧਰ ਹਿੱਲੇਗਾ, ਉਹ ਮਰਜ਼ੀ ਕਰਾਂ, ਨਾ ਤੇਰੀ ਗਾਂ ਪਿੱਛੇ ਨੂੰ ਹਟੇ, ਨਾ ਤੇਰੀ ਗਾਂ ਇੱਧਰ ਨੂੰ ਜਾਵੇ, ਨਾ ਤੇਰੀ ਗਾਂ ਇੱਧਰ ਨੂੰ ਜਾਵੇ ਤੇ ਨਾ ਇੱਧਰ ਨੂੰ ਜਾਵੇ।
ਨਹੀਂ ਮਤਲਬ ਕੋਈ ਨਹੀਂ ਚੁੰਬ ਕਰਾਵੇਂ, ਗੂੰਦ ਲਾਵੇਂ, ਕੀ ਕਰੇਗਾ? ਹਾਂ ਹਾਂ ਹਾਂ। ਨਹੀਂ ਮਤਲਬ ਚਾਰੇ ਫਿਰ ਐ ਜੂੜੀ ਲਾ ਦੇਗਾ।
ਯਾਰ ਮੈਂ ਇਹੋ ਜਿਹੇ ਕੋਕੇ ਲਾਉਂ ਨਾ, ਫੀਡ ਕਿਹੜੀ ਮਰਜ਼ੀ ਪਾਈ ਚੱਲੀ, ਟਰਾਂਸਲੇਸ਼ਨ ਕਿਹਨੂੰ ਪਾਉਣੀ ਉਹ ਟਰਾਂਸਲੇਸ਼ਨ ਪਾ ਲਈ, ਕਿਹਨੂੰ ਹੀਫਰ ਪਾਉਣੀ ਹੀਫਰ ਪਾ ਲਈ, ਕਿ ਦੁੱਧ ਲੈਣਾ ਦੁੱਧ ਪਾ, ਦੁੱਧ ਵਾਲੀ ਪਾ ਲਈ ਉਹਨੂੰ।
ਹਾਂ। ਹੂੰ ਹੂੰ। ਨਹੀਂ, ਇਹ ਕੀ ਸਕੀਮ ਹੈ ਤੇਰੇ ਕੋਲੇ?
ਯਾਰ ਹੈ ਜੁਗਾੜ, ਮੰਨੇਗਾ?
ਤੂੰ ਹੀ ਵਿਹਲਾ, ਮੈਂ ਖਾ ਕੇ ਤੁਰਿਆ ਫਿਰਦਾ, ਕੁਛ ਖਾ ਕੇ ਬੋਲੀ ਜਾਂਦਾ।
ਉਹ ਖਾ ਕੇ ਜਦ ਮੰਨੇਗਾ ਦੱਸ।
ਨਹੀਂ ਆਏ ਕਿਵੇਂ ਹੋਊਗਾ ਇਹੋ ਜਿਹਾ, ਕਿਵੇਂ ਵੀ ਗਾਂ ਇੱਧਰ ਵੀ ਨਾ ਜਾਵੇ, ਇੱਧਰ ਵੀ, ਅੱਗੇ ਪਿੱਛੇ, ਤੂੰ ਜੂੜ ਲਾਤਾ ਗਾਂ ਦੇ ਫਿਰ।
ਉਹ ਜੂੜ ਹੀ ਲਾਉਂ, ਇਹੋ ਜਿਹਾ ਜੂੜ ਲਾਉਂ, ਮੰਨੇਗਾ?
ਹਾਂ, ਚੱਲ ਦਿਖਾ ਫਿਰ ਕਿਵੇਂ।
ਆ ਜਾ, ਦੇਖ ਲੈ, ਮੰਨੇਗਾ ਤਾਂ ਮਨਾ ਕੇ ਤੋਰੂ ਅੱਜ।
ਚੱਲ ਪੱਕੀ ਪੱਕੀ ਗੱਲ ਹੋਵੇ।
ਪੱਕੀ ਲੈ ਆ ਫਿਰ ਪਾ ਤਾੜੀ, ਆ ਜਾ ਚੱਲ ਗਏ, ਆ ਜਾ, ਆ ਜਾ ਨਾਲ ਦੇ ਨਾਲ ਜੇ।
ਚੱਲ ਚੱਲ ਆ ਜਾ, ਚੱਲ ਗਏ। ਤੇ ਤੁਰ ਕੇ ਟਾਈਮ ਲੱਗ ਜੂਗਾ। ਹਾਂ, ਮੈਨੂੰ ਹੋਰ ਵੀ ਕੰਮ ਆ, ਮੈਨੂੰ ਤੇਰਾ ਗੱਲਾਂ ਦਾ ਪਤਾ, ਗੱਲਾਂ 'ਚ ਤਾਂ ਅੰਤ ਘੱਟ ਹੀ ਹੁੰਦਾ ਹੈ।
ਅੱਛਾ, ਉਹ ਕੋਈ ਨਾ, ਓ ਯਾਰ ਮਨਾਓ ਕੇ ਜਾਊਂ ਅੱਜ, ਤੂੰ ਵੀ ਕੀ ਯਾਦ ਰੱਖੇਗਾ ਵੀ ਰਾਜੂ ਨੇ ਗੱਲ ਕੀਤੀ ਸੀਗੀ ਅੱਜ।
ਤੂੰ ਕੁਛ ਹੋਰ ਹੀ ਕੱਢ ਮਾਰੇਗਾ ਉੱਥੇ। ਚੱਲ ਤੁਰ, ਚੱਲ ਤੁਰ ਫਿਰ, ਚੱਲ ਦੇਖੀ ਦੇਖੀ ਜਾਊ, ਮੈਂ ਮੋਟਰ ਦਾ ਆ ਕੇ ਬੰਦ ਕਰ ਲੂੰ।
ਆ ਜਾ ਫਿਰ ਚੱਲ ਗਏ, ਆ ਜਾ ਫਿਰ, ਆ ਜਾ, ਆ ਜਾ, ਤੈਨੂੰ ਮੈਂ ਦਿਖਾਉਣਾ ਹੈਗਾ ਜੁਗਾੜ, ਲਾ ਕੇ ਦਿਖਾਉਂ ਜੁਗਾੜ ਜਮਾ ਪੂਰਾ।
ਇੱਥੇ ਕਿੱਥੇ ਜੁਗਾੜ ਹੈ?
ਲੈ ਤੂੰ ਦੇਖਦਾ ਚੱਲ, ਤੂੰ ਆ ਜਾ। ਚੱਲ ਚੱਲ, ਵਰਕਸ਼ਾਪ ਤੇ ਲਿਆਉਂਗਾ, ਇਹ ਕੰਮ ਹੀ ਵਰਕਸ਼ਾਪ ਵਾਲਾ ਹੈਗਾ ਸਾਰਾ।
ਇਹਦਾ ਵਰਕਸ਼ਾਪ ਹੀ ਤੇ ਲਿਆ ਤੂੰ ਯਾਰ।
ਉਹ ਕਿਆ ਕਿਵੇਂ ਮਿਸਤਰੀ?
ਤੂੰ ਮਿਸਤਰੀ, ਮਿਸਤਰੀ ਆ, ਮਿਸਤਰੀ ਹੈ ਆ, ਮਿਸਤਰੀ ਹੈ।
ਆਹ ਮਿਸਤਰੀ ਵਾਲਾ ਕੰਮ ਹੈ ਆ ਬੰਦੇ ਦੀ। ਮੈਂ
ਇਹ ਜਵਾਕ ਜੇ ਲੱਗਦਾ ਤੂੰ ਝੇਡਾਂ ਕਰ ਦੇ ਮੇਰੇ ਰੌਲੇ ਕਰ ਦੇਣਾ ਹੈ।
ਆ ਮੈਨੂੰ ਕਰਦਾ ਝੇਡਾਂ, ਠੀਕ ਆ ਨਾ? ਇਹ ਕਰਦਾ ਮੈਨੂੰ ਝੇਡਾਂ, ਆਪਾਂ ਇਹ ਝੇੜ ਹਟਾਉਣੀ ਆ। ਇਹ ਮੈਨੂੰ ਕਹਿੰਦਾ, ਇਹ ਕਹਿੰਦਾ ਮੈਨੂੰ ਵੀ ਗਾਂ ਸਾਡੀਆਂ ਇੱਧਰ ਫੀਡ, ਦੂਜੀ ਫੀਡ ਖਾ ਜਾਂਦੀਆਂ, ਦੂਜੀ ਫੀਡ ਖਾ ਜਾਂਦੀਆਂ, ਆਪਾਂ ਗਾਂ ਹਿੱਲਣ ਦੇਣੀ।
ਹਾਂਜੀ,
ਇਹ ਕਹਿੰਦਾ ਗਾਂ ਹਿੱਲੂਗੀ।
ਆਪਣੇ ਕੋਲੇ ਪੱਕਾ ਹੱਲ ਹੈਗਾ।
ਉਹ ਦੱਸ ਪੱਕਾ ਹੱਲ ਕੀ ਹੈ ਯਾਰ? ਇਹਨੂੰ ਪੱਕਾ ਹੱਲ ਕਰਵਾ ਕੇ ਤੋਰਨਾ ਹੈਗਾ।
ਆਹ ਦੇਖੋ ਜੀ, ਆਪਾਂ ਆਹ ਬਣਾਇਆ ਲੌਕ।
ਠੀਕ ਹੈ,
ਇਹ ਇੱਥੋਂ ਜਦੋਂ ਮੰਨ ਕੇ ਚੱਲੋ ਆਪਾਂ ਲੌਕ ਕੱਟਦੇ ਆ, ਸਾਰੇ ਕੱਟੇ ਜਾਂਦੇ ਆ, ਸਾਰੇ ਤੋਂ ਤੱਕ ਕੱਟੇ ਜਾਣਗੇ।
ਠੀਕ ਹੈ, ਇਹ ਸਾਰੇ ਕੱਟੇ ਜਾਂਦੇ ਆ। ਅੱਛਾ,
ਜਦੋਂ ਆਪਾਂ ਇਹਨੂੰ ਇੱਥੇ ਤਾਂ ਲੌਕ ਇੱਥੇ ਤੇ ਕਰਤਾ, ਲਓ ਜੀ ਸਾਰੇ ਲੌਕ ਆਪਦੇ ਆਪ ਲੱਗੀ ਜਾ ਲੱਗ ਗਿਆ।
ਹਾਂ, ਉਹ ਇਹ ਤਾਂ ਇਹ ਹਾਂ ਇਹ ਤਾਂ ਕੱਟੀ ਜਾਂਦਾ, ਇੱਧਰ ਕਿਵੇਂ ਮੂੰਹ ਜਾੜੂਗਾ? ਇਹਦਾ ਮੂੰਹ ਦੱਸ ਨੂੰ ਕਿਵੇਂ ਜਾੜੂਗਾ, ਸਮਝਾ ਮੁੰਡੇ ਨੂੰ ਸਵਾਰ ਕੇ।
ਆ ਜਾਓ ਜੀ, ਆਹ ਦੇਖੋ ਹੁਣ ਇੱਥੇ ਦੇ ਆ ਜੀ, ਹੁਣ ਇੱਥੇ ਤਾਂ ਆਪਾਂ ਲਾਤਾ, ਇੱਥੇ ਜਦੋਂ ਐ ਖਾਣ ਪਊਗੀ।
ਹਾਂ ਹਾਂ, ਆਹ ਲਾਤਾ, ਹਾਂ ਖਾਣ ਲੱਗ, ਮੂੰਹ ਪਾ ਲਿਆ ਨੇ।
ਆ ਲਓ ਜੀ, ਹੁਣ ਲੱਗ ਗਿਆ ਆਪੀ।
ਹਾਂ ਹਾਂ,
ਹੁਣ ਕਿਸੇ ਪਾਸੇ ਨਹੀਂ ਜਾਂਦੀ। ਜਿੰਨੀ ਤੁਸੀਂ ਇਹਨੂੰ ਫੀਡ ਪਾਓਗੇ ਉਹ ਆਪਦੀ ਇੱਥੇ ਹੀ ਖਾਊਗੀ।
ਠੀਕ ਹੈ
ਕੋਈ ਮਾੜਾ ਪਸ਼ੂ ਚੰਗਾ ਪਸ਼ੂ ਇੱਕ ਦੂਜੇ ਦਾ ਖਾ ਜਾਂਦਾ।
ਠੀਕ ਹੈ।
ਹੁਣ ਉਹ ਇੱਕ ਦੂਜੇ ਨੂੰ ਧੱਕਾ ਨਹੀਂ ਕਰੂਗਾ।
ਨਹੀਂ ਇਹ ਕਾਮਯਾਬ ਹੈਗਾ ਕਿਤੇ ਲਾਇਆ ਲੂਇਆ ਹੈਗਾ ਬਲਦਿਆੜ ਆਪਣਾ ਇਹ?
ਹਾਂਜੀ, ਦਿਖਾ ਲਿਆਉਂਦੇ ਆ ਤੁਹਾਨੂੰ।
ਮੰਨਦਾ ਗੱਲ ਕਿਤੇ ਆਖਿਆ ਸੁਣੀ ਗੱਲ ਹੈ। ਹੁਣ ਨਿਕਲੇ ਪਸ਼ੂ ਕਿਸੇ ਨਾਲ ਨਿਕਲਦਾ ਤਾਂ ਦੇਖ।
ਗੱਲ ਤਾਂ ਤੇਰੀ ਠੀਕ ਆ, ਮੰਨ ਲਾ ਕਿ ਆ ਵੀ ਜਦੋਂ ਯਾਰ ਪਸ਼ੂ ਇਧਰੋਂ ਹੁਣ ਮੰਨ ਲਾ ਖਾਣ ਆ ਗਿਆ ਨਾ, ਅੱਜ ਮੈਂ ਹੁਣ ਲੋਕ ਦਾ ਇਸ ਤਰ੍ਹਾਂ ਹੋਇਆ ਵਾ ਨਾ, ਇੱਥੋਂ ਪਸ਼ੂ ਨੇ ਮਤਲਬ ਗਲ ਪਾ ਲਿਆ, ਇਹਨੇ ਇੱਥੇ ਕੱਖ ਖਾਣਾ ਹੈ ਹਨਾ, ਇਹ ਚੀਜ਼ ਨੇ ਇੱਥੋਂ ਐ ਕਲਿੱਪ ਲੱਗ ਜਾਣਾ, ਆਹ ਆਟੋਮੈਟਿਕ ਇੱਥੇ ਲੋਕ ਲੱਗ ਜੂ ਹਨਾ, ਲੱਗ ਜੂ।
ਹਾਂ ਹਾਂ ਹਾਂ, ਗਲ ਪਾ ਲੈ ਇੱਥੇ ਪਸ਼ੂ ਪਾ। ਹਾਂ, ਇੱਥੇ ਖਲ ਆਹ ਲੌਕ ਹੋਣਾ ਵਾ।
ਤੇ ਇੱਥੋਂ ਨਾ ਤਾਂ ਤੇਰੇ ਵਾਲੀ ਗੱਲ ਆ ਪਸ਼ੂ ਪਿੱਛੇ ਹਟੇ ਤੇ ਨਾ ਆਵੇ ਅੱਗੇ, ਨਾ ਖੱਬੇ ਤੇ ਨਾ ਸੱਜੇ।
ਹਾਂ ਹਾਂ ਹਾਂ, ਮੰਨਦਾ ਨਾ ਗੱਲ?
ਗੱਲ ਯਾਰ ਮੈਨੂੰ ਤਾਂ ਇਹ ਜਵਾਕ ਇਹ ਢਾਂ ਕਰਦੇ, ਤੁਸੀਂ ਗੱਲ ਸਹੀ ਕਰ ਗਏ।
ਤੂੰ ਐ ਨਾ ਸੋਚ ਉਹਦੀ ਉਮਰ ਤੇ ਨਾ ਜਾ, ਦਿਮਾਗ ਦੇਖ ਮਿਸਤਰੀ ਦਾ।
ਨਹੀਂ ਇੱਕ ਮਿੰਟ ਚੱਲ ਇਹ ਦੁਬਾਰਾ ਦੀ ਗੱਲ ਤੁਹਾਡੀ ਵੀ ਇੱਥੇ ਬਣਾ ਕੇ ਦਿਖਾਤਾ, ਤੇ ਜੇ ਬਾਈ ਚਾਂਸ ਇਹ ਫਾਰਮ 'ਚ ਕਾਮਯਾਬ ਨਾ ਹੋਇਆ ਤੇ ਫਾਰਮ 'ਚ ਲਾਇਆ ਕਿਤੇ ਤੁਸੀਂ ਕਿਤੇ
ਹਾਂ ਠੀਕ ਹੈ, ਜੇ ਪੂਰਾ ਕਾਮਯਾਬ ਆ ਫਾਰਮ ਚ, ਤੈਨੂੰ ਮੈਂ ਦਿਖਾ ਦੇਣਾ ਫਾਰਮਾਂ ਚ ਲੱਗਿਆ, ਇਹ ਲੱਗਿਆ ਵਾ ਆਪਣਾ ਕਾਮਯਾਬ ਕੀਤਾ ਵਾ, ਤਾਂ ਹੀ ਬੜਾ ਬੜਾ ਆਉਂਦੇ ਆ, ਤਾਂ ਇਹ ਲੈਣਾ ਲੱਗਿਆ ਪਿਆ।
ਲੱਗਿਆ ਵਾ?
ਇੱਧਰ ਦੇਖ ਲੋਹਾ ਪਿਆ, ਉਹ ਤੇ ਸਟੋਰ ਚ ਪਿਆ ਲੋਹਾ।
ਕੀ ਆਏਗਾ ਇਹ ਤਾਂ ਇੱਥੇ ਜਿੰਨਾ ਮਰਜ਼ੀ ਲੋਹਾ ਲਿਆ ਕੇ ਰੱਖ ਲਾ, ਤੂੰ ਮੈਨੂੰ ਫਾਰਮ 'ਚ ਦਿਖਾ ਕੇ ਲੈ ਵੀ ਹਾਂ ਕਿੰਨਾ ਕਾਮਯਾਬ।
ਜੇ ਕੰਮ ਚੱਲਦਾ ਤਾਂ ਹੀ ਆਉਂਦਾ ਹੈ। ਹਾਂ, ਆ ਜਾ ਫਾਰਮ ਦਿਖਾ ਲੈਣੇ ਆ, ਆ ਚੱਲ ਗਏ।
ਚਾ ਆ ਚੱਲ ਗਈ ਆ ਬਾਈ ਮਿਸਤਰੀ ਨਾਲ ਚੱਲ ਹੁਣ ਤੇ ਫੇਰ ਪਤਾ ਲੱਗੂਗਾ ਕੰਮ ਦਾ।
ਹਾਂ, ਦਿਖਾ ਕਿੱਥੇ ਬਣਿਆ ਵਾ। ਇਹਨੂੰ ਵੀ ਤਸੱਲੀ ਕਰਵਾ ਕੇ ਤੋਰੂਗਾ, ਉਹ ਮਰਜ਼ੀ ਆਖ ਲੈ, ਕੰਮ ਤਾਂ ਹਜੇ ਵੀ ਨਹੀਂ ਹਿੰਡੀ ਹੈ।
ਕੰਮ ਠੀਕ, ਕੰਮ ਦਾ ਠੀਕ ਆ ਤੇਰਾ, ਇੱਕ ਕਸਰ ਰਹੀ ਦਿਖਾ ਦੇ ਕੱਲਾ ਬਸ ਮੈਨੂੰ ਫਾਰਮ ਹੈ।
ਆ ਜਾ, ਆ ਦਿਖਾ ਦੇ। ਹਾਂ ਲੈ, ਤੈਨੂੰ ਦਿਖਾ ਕੇ ਤੋਰਾਂਗੇ, ਤਸੱਲੀ ਕਰਵਾ ਕੇ ਤੇਰੀ।
ਆਹ ਫਾਰ ਬਾਈ,
ਲੈ ਪਸ਼ੂ ਲੰਘ ਜੇ ਕਿਸੇ ਪਾਸੇ ਨਹੀਂ, ਬਾਈ ਨਾਲ ਗੱਲ ਕਰਵਾ ਦਾਂਗੇ ਤੇਰੀ, ਆਪਾਂ ਚੈੱਕ ਕਰਵਾਵਾਂਗੇ, ਤੈਨੂੰ ਤਸੱਲੀ ਕਰਵਾਉਂਗਾ ਲੱਖੇ।
ਠੀਕ,
ਹਾਂ,
ਆਹ ਦੇਖੋ ਆਪਣਾ ਐ ਆ ਗਿਆ। ਓਏ ਲਓ ਜੀ, ਸੈੱਟ ਆ ਗਿਆ।
ਆਹ ਲੌਕ ਲੱਗ ਗਿਆ ਤੇ ਇੱਧਰ ਕੁੰਡਾ ਲਾਇਆ ਵਾ ਲੌਕ ਖੋਲ੍ਹਣ ਵਾਸਤੇ।
ਹੁਣ ਆਹ ਉਹੀ ਸਿਸਟਮ ਹੈ ਜਿਹੜਾ ਤੁਹਾਨੂੰ ਦਿਖਾਇਆ ਸੀਗਾ।
ਠੀਕ ਹੈ, ਹਾਂ ਠੀਕ ਹੈ।
ਇੱਥੇ ਦੇ ਕੱਟਿਆ ਜਾਂਦਾ, ਇੱਥੇ ਦੇ ਲੱਗ ਜਾਂਦਾ।
ਤੇ ਆਹ ਪੱਠੇ ਪਾਏ ਵੇ ਆ, ਆਹ ਪਸ਼ੂ ਇਧਰ ਪੱਠੇ ਪਾ ਜਾਂਦੇ ਇਧਰ।
ਹਾਂ, ਆਹ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਹਾਂ ਕਿਉਂ ਲੱਖੇ, ਇਹ ਤੇ ਹੈ ਤਸੱਲੀ ਹੋ ਗਈ ਤੇਰੀ?
ਗੱਲ ਤਾਂ ਠੀਕ ਹੈ, ਸਾਰੀ ਠੀਕ ਹੈ ਗੱਲ ਨਾ।
ਹਾਂ
ਮੈਂ ਫਾਰਮ 'ਚ ਲੱਗਿਆ ਵੀ ਦੇਖ ਲਿਆ, ਪਸ਼ੂ ਇੱਧਰ ਬੈਠਾ ਟੌਰ ਨਾਲ ਬੈਠਾ ਨਾ ਖਾ ਪੀ ਕੇ, ਆਹ ਸਾਰਾ ਰੰਗ ਰੂੰਗ ਕਰਕੇ ਊਂ ਵੀ ਕੰਮ ਸੋਹਣਾ ਬਣ ਗਿਆ ਨਾ।
ਹਾਂ, ਪੂਰਾ। ਜੇ ਹਜੇ ਵੀ ਤਸੱਲੀ ਹੈ ਨੀ, ਤਸੱਲੀ ਕਰਵਾ ਦੇਣਾ ਹਜੇ ਵੀ, ਜੇ ਕੋਈ ਕਸਰ ਹੈ ਮਾੜੀ ਮੋਟੀ, ਇਹ ਤਸੱਲੀ ਹੋਰ ਵੀ ਕਰਵਾ ਦੇਣਾ ਹੈ।
ਹੋਰ ਕੀ ਕਹੇਗਾ ਹੁਣ ਅੱਗੋਂ ਤੂੰ?
ਲੈ ਤੇਰੇ ਮੈਂ ਗੱਲ ਕਰਾਉਣਾ ਬਾਈ ਨਾਲ, ਉਹ ਗੋਰਾ ਖੜਾ ਹੈ, ਇਹਦਾ ਲਵਾਇਆ ਵਾ ਫਾਰਮ ਹੈ ਕਿਹਦਾ?
ਐਂ ਕਰ ਜਿਹੜਾ ਲੱਗੇ ਆ ਬਾਈ ਗੋਰੇ ਯਾਰ ਉਰੇ ਆ ਮਾੜਾ ਜਿਹਾ,
ਲਾ ਜਾ ਗੋਰੇ ਨਾਲ ਗੱਲ ਕਰਵਾ ਦੇਣਾ। ਆਈ ਗੋਰੇ ਬਾਈ, ਇਹ ਮਾੜਾ ਦੱਸ ਯਾਰ ਵੀ ਕਾਮਯਾਬ ਹੈ ਕਿਵੇਂ ਕੰਮ ਇਹ?
ਕਿਵੇਂ ਸਿਸਟਮ ਹਾਂ।
ਪੂਰਾ ਸੱਟਾ ਕੰਮ।
ਮੰਨ ਲਓ ਜੇ ਆਪਾਂ ਟੀਕਾ ਟੂਕਾ ਭਰਾਉਣਾ ਪਸ਼ੂ ਦਾ, ਮਿੰਟ 'ਚ ਬਸ ਫੀਡ ਸਿੱਟੋ, ਉਹਦੇ ਇੱਥੇ ਆ ਜਾਂਦਾ, ਲੋਕ ਲੱਗੇ ਜਾਂਦਾ।
ਅੱਛਾ। ਅੱਛਾ।
ਨਹੀਂ ਨਹੀਂ, ਇੱਕ ਇੱਕ ਦੇ ਕੱਖਾਂ ਵਾਸਤੇ ਤਾਂ ਹੈਗੇ ਹੈਗਾ।
ਹਾਂ, ਟੀਕਾ ਭਰਾਉਣਾ ਜਾਂ ਦਵਾਈ ਬੂਟੀ, ਹਾਂ ਹਾਂ, ਪੂਰਾ ਵਧੀਆ ਜੀ।
ਜੇ ਬਾਬਾ ਟੀਕਾ ਟੂਕਾ ਭਰਾਉਣਾ ਪਸ਼ੂ ਉਹ ਚ ਵੀ ਠੀਕ ਆ ਇਹ।
ਠੀਕ ਹੈ, ਪਸ਼ੂ ਹਿਲਦਾ ਹੀ ਟੀਕੇ ਵਾਸਤੇ ਵੀ?
ਨਾ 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 ਨਾ, ਭੱਜਿਆ ਹੁੰਦਾ ਇਸ ਵਾਰ ਭੱਜਿਆ ਕੇ।
ਇਹ ਚ ਕਲੈਂਪ ਲੱਗ ਜਾਂਦਾ ਹੋਊਗਾ, ਪਿੱਛੇ ਅਗਲਾ ਨੈਣਾ ਪੜ ਲੱਤਾਂ ਬਸ ਕੱਲਾ।
ਹਾਂ ਹਾਂ, ਲੋੜ ਹੀ ਨੀ ਬਸ ਇਹਦੇ।
ਕੋਈ ਧਾਰ ਕੱਢਣੀ ਤਾਂ ਵੀ ਠੀਕ ਹੈ।
ਹਾਂ, ਕੱਖ ਪਾਉਣੇ, ਧਾਰਾਂ ਕੱਢਣੀਆਂ ਉਦੋਂ ਹੀ ਲੱਗ ਜਾਂਦੇ ਆ। ਕੋਈ ਦਵਾਈ ਬੂਟੀ ਦੇਣੀ ਆ, ਕੋਈ ਟੀਕਾ ਭਰਾਉਣਾ।
ਅੱਛਾ।
ਜਿਹੜੇ ਪਹਿਲਾਂ ਸਿੰਪਲ ਲੱਗਿਆ ਸੀ ਤੇਰੇ ਇਹ ਕਲੈਂਪ ਤੋਂ ਬਿਨਾ, ਲੌਕ ਤੋਂ ਬਿਨਾ, ਉਹ ਜੋ ਦਿੱਕਤ ਹੁੰਦੀ ਸੀ ਨਾ,
ਉਹਦੀ ਬਹੁਤ ਦਿੱਕਤ ਸੀ ਬਈ।
ਬਸ
ਉਹ ਪਸ਼ੂ ਆਪ ਹੀ ਬਾਹਰ ਹੋ ਜਾਂਦਾ, ਆਪ ਹੀ ਅੰਦਰ ਹੋ ਜਾਂਦਾ ਨਾ।
ਹਾਂ, ਬਾਹਰ ਉਹਦੇ ਬਾਕੀ ਫੜ ਕੇ ਲਿਆਉਣੇ ਪੈਂਦੇ ਸੀ, ਗੋਹੇ ਵਿੱਚ ਜਾਣਾ ਪੈਂਦਾ ਸੀਗਾ।
ਹੂੰ ਹੂੰ।
ਠੀਕ ਹੈ।
ਹੁਣ ਲੋੜ ਨਹੀਂ ਸਾਨੂੰ, ਇੱਥੇ ਬਸ ਲੋਕ ਲਾ ਦਿੰਦੇ ਆ, ਪਸ਼ੂ ਆ ਜਾਂਦਾ।
ਕੇਰਾ ਫੀਡ ਦੇ ਲਾਲਚ ਨੂੰ ਪਸ਼ੂ ਇੱਧਰ ਆ ਜਾਂਦਾ।
ਹਾਂ
ਅਰੇ ਫੀਡ ਲਾ ਦੇ, ਕੋਈ ਮੂੰਹ ਕਰ ਲੈ ਇਧਰ ਪਾਸੇ, ਉਸਮੇ ਸੌਖਾ ਹੈਗਾ।
ਹਾਂ ਹਾਂ, ਬਸ ਸਿੱਟਣ ਸਾਰ ਇੱਥੇ ਲੋਕ ਲੱਗੇ ਜਾਣਾ।
ਨਹੀਂ, ਆਪਾਂ ਇਹ ਅੱਡੋ ਅੱਡ ਨਹੀਂ, ਇੱਕ ਇਹ ਗੱਲ ਸੇ ਕਿ ਅੱਡੋ ਅੱਡ ਪਸ਼ੂ ਬੰਨੇ ਵੇ, ਇਹ ਪਸ਼ੂਆਂ ਦੇ ਹਿਸਾਬ ਨਾਲ ਬੰਨੇ ਵੇ ਆ ਵੀ ਆਹ ਪਸ਼ੂ ਸੂਣ ਵਾਲਾ ਜਾਂ ਕੋਈ ਹੋਰ ਆ,
ਇੱਥੋਂ ਆ ਕੇ ਆਹ ਰਾਜੂ ਪਤਾ ਕੀ ਨੇ, ਆਹੀ ਹੈ।
ਹਾਂ, ਫੋਰਸ।
ਲੋਕ ਲੱਗੇ ਵੇ ਇਹ।
ਹਾਂ, ਇੱਧਰ ਆ ਗੱਭਣਾਂ ਗਈਆਂ, ਉਹ ਛੋਟੀਆਂ ਬੱਸੀਆਂ ਆ ਗਈਆਂ, ਆਹ ਦੁੱਧ ਦੇਣ ਵਾਲੇ
ਹਾਂ
ਇਹ ਦੁੱਧ ਵਾਲਾ ਆ ਗਿਆ।
ਆ। ਹਾਂ, ਅੱਡੋ ਅੱਡੀ।
ਹਾਂ, ਦੇਖ ਬਈ ਲੱਖੇ, ਹੁਣ ਤਾਂ ਹੈ ਤਸੱਲੀ ਹੈ, ਕਰ ਹੱਥ ਖੜੇ ਵੀ ਠੀਕ ਹੈ।
ਜਮਾ ਜਮਾ ਠੀਕ ਆ, ਜਮਾ ਠੀਕ ਆ ਬਾਈ। ਹੱਥ ਕੀ ਆ ਆ ਮਿਸਤਰੀ ਨੂੰ ਦਾਤ ਦੇਣੀ ਬਣਦੀ ਵੀ ਜਿਹਨੇ ਆ ਘੈਂਟ ਕੰਮ ਕੀਤਾ।
ਹਾਂ ਵੀ ਮੰਨ ਗਿਆ। ਆ ਆ ਆ ਜਾ, ਆ ਦੇਖ, ਇਹਨੇ ਕੁਰਬਾਨੀ ਕੀਤੀ ਹੈ, ਖਹਿੜਾ ਇਹਨੇ ਛਡਾਇਆ ਲੋਕਾਂ ਦਾ। ਠੀਕ ਹੈ ਨਾ ਗੱਲ?
ਨੰਬਰ ਦੱਸ ਸਰ ਬਾਈ ਦਾ ਪੁੱਛ ਕੇ।
ਨੰਬਰ ਲੈ, ਨੰਬਰ ਬਾਈ ਦੱਸੀ ਨੰਬਰ।
ਨੰਬਰ
ਹਾਂ ਬਈ ਕਾਕੇ, ਨੰਬਰ ਵੀ ਦੱਸ ਦੇ ਆਪਦਾ ਯਾਰ, ਕਿਹਨੇ ਬਣਾਉਣਾ ਹੋਇਆ ਤਾਂ।
ਨੰਬਰ ਹੈ 98784 18130।
ਹਾਂਜੀ, 98784 18130 ਨੰਬਰ ਹੈ ਬਾਈ ਦਾ।
83।
ਜੇ ਕਿਸੇ ਦੇ ਕਸਰ ਹੈਗੀ ਹੈ, ਮਨ 'ਚ ਵਹਿਮ ਹੈਗਾ, ਨਿਕਲਦਾ ਨਹੀਂ, ਲੱਖੇ ਵਾਂਗੂ ਉਹ ਵੀ ਕਰ ਦਾਂਗੇ। ਮਿਲਦੇ ਆ ਨਵੀਂ ਵੀਡੀਓ ਨਾਲ, ਉਦੋਂ ਤੱਕ ਸਾਡੇ ਚੈਨਲ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ।